ਸਾਰੀ ਕਮੇਟੀ ਹੈ ਸਰ।
ਸਰ, ਲਾਈਨ 'ਚ ਹੀ ਰਹੋ ਨਾ। ਸਰ, ਲਾਈਨ 'ਚ ਹੀ ਰਹੋ ਸਰ।
ਲਾਈਨ 'ਚ ਰਹੋ। Welcome, ਆਓ ਜੀ ਪਲੀਜ਼।
ਚਲੋ ਸਰ।
ਆਰਾਮ ਨਾਲ ਚੱਲ।
ਯਾਰ, ਥੋੜਾ ਪਿੱਛੇ ਪਿੱਛੇ।
ਬਾਜੀ ਬਾਜੀ, ਮੂੰਹ ਨਾ ਹੋਇਓ।
ਆਰਾਮ ਨਾਲ, ਆਰਾਮ ਨਾਲ। ਸਰ, ਸਰ, ਸਰ।
ਆਪ ਦੇ ਦਿਓ। ਪਿੱਛੇ ਕਰ ਲਓ ਕੈਮਰਾ ਪਿੱਛੇ।
ਆਰਾਮ ਨਾਲ, ਆਰਾਮ ਨਾਲ।
ਥੋੜਾ ਡਿਸਟੈਂਸ ਲੈ ਲਓ
ਥੋੜਾ ਜਿਹਾ। ਦੇਖੋ ਦੇਖੋ ਕੈਮਰਾ।
ਮੇਰੀ ਮੇਰੀ ਮੰਮੀ, ਵੀਰੇ ਵੀਰੇ, ਮੈਂ ਮਗਰ।
ਯਾਰ, ਤੁਸੀਂ ਥੋੜਾ।
ਕੋਈ ਨਹੀਂ, ਕੋਈ ਨਹੀਂ, ਆਜੋ। ਮਗਰ ਆ ਜਾ, ਮਗਰ ਆ ਜਾ, ਮਗਰ ਆ ਜਾ, ਮਗਰ ਆ ਜਾ।
ਭਾਈ, ਥੋੜਾ ਸਾਈਡ ਹੋ ਜਾਓ ਸਰ, ਤਾਂ ਫੇਸ ਕਰ। ਚਲੋ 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 ਚਲੋ।
ਹਾਂ, ਮੈਂ ਦੱਸਿਆ ਨਾ, ਦੱਸਿਆ।
ਗਿਰ ਜਾਏਗਾ ਮੋਹਿਤ ਅੱਗੇ।
ਬਸ, ਬਾਕੀ ਹੋ।
ਮੰਦਰ ਦੇ ਕੋਲ ਚੱਲ ਜਾਓ, ਮੰਦਰ ਦੇ ਅੰਦਰ ਚੱਲ ਜਾਓ, ਮੰਦਰ ਦੇ ਅੰਦਰ ਚੱਲ ਜਾਓ, ਮੰਦਰ ਦੇ ਅੰਦਰ ਚੱਲ ਜਾਓ।
ਓਮ ਮਧੇ ਸੁਧਾਵਤੀ ਮਣਿਮੰਡਵਰਤਨ।
जय जय हे महिषासुर मर्दनि रम्यक वरदनि शैलसुते। ॐ नाना सुगन्धि पुष्पाणि यथा कालो भवानि च पुष्पाञ्जलि मया दत्ता गृहाण परमेश्वरि। ॐ भूर्भुवः स्वः मा बगलामुखी देवी नमो नमः। क्षमा याचना सहितं मंत्र पुष्पाञ्जलिं समर्पयामि।
ਜੈਕਾਰਾ ਏ Maa Bagalamukhi ਜੀ ਦਾ। ਜੈਕਾਰਾ ਏ ਜਲਦੀਆਂ ਜੋਤਾਂ ਵਾਲੀ ਮਈਆ ਜੀ ਦਾ। ਜੈਕਾਰਾ ਏ ਉੱਚੇ ਭਵਨਾਂ ਵਾਲੀ ਮਈਆ ਜੀ ਦਾ। ਜੈਕਾਰਾ ਏ ਸੁਨਹਿਰੇ ਨੇਤਰਾਂ ਵਾਲੀ ਮਈਆ ਜੀ ਦਾ।
ਪਿੱਛੇ ਪਿੱਛੇ ਹੋ ਜਾਓ ਵੀਰ ਜੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ, ਪਿੱਛੇ ਨੂੰ ਹੋ ਜਾਓ ਥੋੜਾ।
ਸਰ, ਅੱਜ ਇੱਥੇ ਆਏ ਹੋ, ਅ, ਦਰਸ਼ਨ ਕੀਤੇ ਨੇ ਮਾਤਾ ਬਗਲਾਮੁਖੀ ਜੀ ਦੇ, ਕਿੱਦਾਂ ਮਹਿਸੂਸ ਹੋ ਰਿਹਾ?
ਦੇਖੋ, ਸਾਡਾ ਦੇਸ਼ ਜਿਹੜਾ ਹੈ, ਧਾਰਮਿਕ ਭਾਵਨਾਵਾਂ ਦਾ, ਧਾਰਮਿਕ ਆਸਥਾਵਾਂ ਦਾ ਦੇਸ਼ ਹੈ। ਹਰ ਇੱਕ ਧਰਮ ਦਾ ਆਪਣਾ ਆਪਣਾ ਸਥਾਨ ਹੈ। ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ, ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ। ਇਹ ਜਿਹੜਾ ਗੁਲਦਸਤਾ ਹੈ ਸਾਡੇ ਦੇਸ਼ ਦਾ, ਉਹਦੇ ਵੱਖ-ਵੱਖ ਫੁੱਲ ਨੇ। ਹਰ ਇੱਕ ਫੁੱਲ ਦਾ ਆਪਣਾ ਆਪਣਾ ਰੰਗ ਹੈ, ਆਪਣੀ ਆਪਣੀ ਸੁਗੰਧ ਹੈ।
ਸੋ ਅੱਜ ਮਾਂ ਬਗਲਾਮੁਖੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਮਾਤਾ ਜੀ ਤਾਂ ਅਕਸਰ ਜਵਾਲਾਮੁਖੀ, ਬਗਲਾਮੁਖੀ, ਚਿੰਤਪੁਰਨੀ, ਨਾਂਦੇੜ ਸਾਹਿਬ, ਪਟਨਾ ਸਾਹਿਬ, ਜਿੱਥੇ ਵੀ ਮੌਕਾ ਮਿਲਦਾ ਹੈ ਉੱਥੇ ਜਾਂਦੇ ਰਹਿੰਦੇ ਆ। ਪਿਛਲੇ ਸਾਲ ਮੇਰਾ ਪਰਿਵਾਰ ਇੱਥੇ ਆਇਆ ਸੀ, ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਜਾਣਾ ਚਾਹੀਦਾ, ਬੜਾ ਆਨੰਦ ਵਾਲੀ ਜਗ੍ਹਾ ਹੈ। ਸੋ ਮੈਂ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਉਹਨਾਂ ਨੇ ਬੁਲਾਇਆ ਤੇ ਮੈਂ ਇੱਕ ਨਿਮਾਣੇ ਵਿਅਕਤੀ ਦੇ ਤੌਰ ਤੇ, ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਮੈਂ ਪੇਸ਼ ਹੋਇਆ ਔਰ ਇਹੀ ਅਰਦਾਸ ਕੀਤੀ ਹੈ, ਇਹੀ ਪ੍ਰਾਰਥਨਾ ਕੀਤੀ ਹੈ, ਆਰਤੀ ਕੀਤੀ ਹੈ ਕਿ ਦੇਸ਼ ਸੁੱਖ ਸ਼ਾਂਤੀ 'ਚ ਰਹੇ, ਸਾਡਾ ਸਮਾਜਿਕ ਭਾਈਚਾਰਾ, ਸਾਡੀਆਂ ਸਾਂਝਾਂ ਬਣੀਆਂ ਰਹਿਣ ਔਰ ਤਰੱਕੀਆਂ ਕਰੇ ਸਾਡਾ ਦੇਸ਼, ਕਿਉਂਕਿ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਦੇਸ਼ ਹੈ। ਸਾਰੇ ਤਰੱਕੀ ਕਰਨਗੇ ਤਾਂ ਅਸੀਂ ਵਿਸ਼ਵ ਦੇ ਵਿੱਚ ਨੰਬਰ ਇੱਕ ਬਣਨ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਸੋ ਪਿਛਲੇ ਦਿਨੀ ਮੈਂ ਅਯੁੱਧਿਆ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਗਿਆ ਸੀ ਪ੍ਰਵਾਸ ਨੂੰ। ਉੱਥੇ ਵੀ ਬੜੀ ਸ਼ਾਂਤੀ ਵਾਲੀ ਇੱਕ ਜਗ੍ਹਾ ਹੈ ਤੇ ਲੋਕਾਂ ਦੀਆਂ ਭਾਵਨਾਵਾਂ ਦੇਖ ਕੇ ਬਹੁਤ ਅੱਛਾ ਲੱਗਿਆ ਕਿ।